ਹਾਂਜੀ ਗਾਇਸ, ਆਪਾਂ ਅੱਜ ਪਹੁੰਚ ਗਏ ਆ ਰੂਬੀ ਪੈਲਸ 'ਚ ਹਰੀ ਸਟੂਡੀਓ ਦੇ ਭਾਜੀ ਦੇ ਨਾਲ। ਤੇ ਇੱਧਰ ਮਨੀਸ਼ ਭਾਜੀ ਆਪਣੇ ਬੈਠੇ ਆ। ਇਹ ਹੈਗੇ ਆ ਫੋਨ ਤੇ ਲੱਗੇ ਆ, ਇਹਨਾਂ ਦੀ ਚੈਟ ਹੀ ਨਹੀਂ ਹਲੇ ਤੱਕ ਸੰਭਲ ਸੰਭਾਈਆ ਆਉਂਦਾ ਹੈਗਾ, ਕਿਸੇ ਸਾਈਡ ਤੇ ਲੱਗਣਾ ਕਿ ਨਹੀਂ, ਕੰਮ ਕਰਨਾ ਆ ਜਾਂ ਚੈਟ ਹਲੇ। ਤੇ ਉਹ ਆਪਣੇ ਹਰੀ ਭਾਜੀ ਬੈਠੇ ਆ ਤੇ ਮੋਤਵਾਰ ਭਾਜੀ ਆਪਣੇ ਹੀ ਆ, ਜਿਹਨਾਂ ਦੀ ਦੁਕਾਨ ਆ ਹਰੀ ਸਟੂਡੀਓ ਦੇ ਨਾਂ ਤੇ, ਹਨਾ। ਤੇ ਇੱਧਰ ਹੈਗੇ ਆਪਣੇ ਕੈਮਰੇ। ਬਹੁਤ ਵਧੀਆ ਕੰਮ ਹੁੰਦਾ ਇੱਥੇ ਸਟੂਡੀਓ ਦਾ। ਤੇ ਭਾਜੀ ਆਪਣੇ ਬਹੁਤ ਮਸ਼ਹੂਰ ਆ, ਇੰਸਟਾ ਤੇ ਵੀ ਹੈਗੇ ਇਹਨਾਂ ਦੇ ਪੇਜ ਬਣਿਆ ਇਹਨਾਂ ਦਾ।
ਆਪਣਾ ਆਪ ਦੱਸੋ ਭਾਜੀ।
ਭਾਜੀ ਦੱਸਿਓ ਮਾੜਾ ਜਿਹਾ।
ਹਾਂਜੀ ਭਾਜੀ।
ਦੱਸਿਓ ਮੈਂ ਕਿਹਾ ਮਾੜਾ ਜਿਹਾ।
Harry photography ਭਾਜੀ ਆਪਣਾ ਇੰਸਟਾਗ੍ਰਾਮ ਪੇਜ ਆ, Harry ਸਟੂਡੀਓ ਵੀ ਪੇਜ ਭਾਜੀ।
ਹਾਂਜੀ, ਤੇ YouTube ਤੇ?
YouTube ਤੇ ਵੀ Harry ਸਟੂਡੀਓ ਹੀ ਆ, ਸਾਰਿਆਂ ਦੇ Harry ਸਟੂਡੀਓ ਹੀ ਆ।
ਹਾਂ, ਸਹੀ ਹੈ ਜੀ। ਪੈਲਸ ਦਾ ਵਿਊ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਰੂਬੀ ਪੈਲਸ ਆ, ਇੱਧਰ ਪਾਰਟੀ ਹਾਲ ਆ ਤੇ ਇੱਧਰ ਅੰਦਰ ਮੈਰਿਜ ਹਾਲ ਆ। ਵਿਊ ਚੈੱਕ ਕਰੋ ਕਿੰਨਾ ਖਰਾ ਆਉਂਦਾ। ਬਾਕੀ ਤੁਹਾਨੂੰ ਆਪਾਂ ਅੰਦਰੋਂ ਚੈੱਕ ਕਰੋ। ਐਨ ਕੁਰਸੀਆਂ ਡੈਕੋਰੇਸ਼ਨ ਹੋ ਗਈ ਬਹੁਤ ਵਧੀਆ। ਉਧਰ ਡੀਜਿਆਂ ਦਾ ਹੁੰਦਾ ਕੰਮ, ਡੀਜਿਆਂ ਦੀ ਸੈਟਿੰਗ ਕਰਨ ਦੇ ਆ। ਤੇ ਇੱਧਰਲੀ ਸਾਈਡ ਨਿਊਡਲ ਟਿੱਕੀ ਵਗੈਰਾ। ਇਹ ਹਲੇ ਉਹਨਾਂ ਨੇ ਸੈਟਿੰਗ ਕਰਨੀ ਆਪਣੀ। ਉਧਰ ਡੀਜੇ ਲੱਗ ਗਏ ਆ, ਸੈਟਿੰਗ ਕਰਨ ਦੇ ਆ। ਤੇ ਇੱਧਰਲੀ ਸਾਈਡ ਹੈਗੇ ਚਾਹ ਪਕੌੜਿਆਂ ਦਾ। ਹਾਂਜੀ ਮਨੀਸ਼ ਭਾਈ, ਕਿੱਥੇ ਜਾਣਾ ਹੁਣ? ਅੱਛਾ, ਗੱਡੀ 'ਚ ਜਾਣਾ। ਹਾਂਜੀ। ਘੈਂਟ ਹੈ ਕਿ ਨਹੀਂ ਗੱਲਬਾਤ? ਹਾਂਜੀ, ਇਹਨਾਂ ਨੇ ਵੀ ਦੇਖ ਲਓ ਲਾਤਾ ਆਪਣਾ YouTube ਦਾ ਬੈਨਰ। ਡੀਜੇ ਸੈਟਿੰਗ ਹੋ ਗਈ ਹੈ ਸਾਰੀ। ਚੈੱਕ ਕਰੋ।
ਇਹਨਾਂ ਦੀ ਵੀ ਇੱਧਰ ਟਿੱਕੀਆਂ, ਨਿਊਡਲ, ਸਮਾਨ ਸਮੂਨ ਰੈਡੀ ਕਰ ਲਿਆ ਇਹਨਾਂ ਨੇ, ਭਾਜੀ ਹੁਣਾਂ ਨੇ। ਟਿੱਕੀ ਤੇ ਨਿਊਡਲ ਚੱਲੂਗੇ। ਵਿਆਹ ਵਾਲਿਆਂ ਦੀ ਲਾਵਾਂ ਕਰਾਉਣ ਪਿੰਡ ਬਿੰਬਾਲ ਕੇ। ਅਰੇ ਜਾਣ ਦੇ ਬਸ ਤੂੰ ਹੁਣ। ਲੋ ਜੀ, ਆਪਾਂ ਪਹੁੰਚ ਗਏ ਪਿੰਡ ਬਿੰਬਾਲ ਕੇ। ਪਿੰਡ ਦੀ ਐਂਟਰੀ ਕਰ ਦਿੱਤੀ ਆ। ਮਨੀਸ਼ ਵੀ ਬੈਠਾ ਆ। ਮਨੀਸ਼, ਪਹੁੰਚ ਗਏ?
ਹਾਂ, ਪਹੁੰਚ ਚੱਲੇ ਆ।
ਲੋ ਜੀ, ਪਹੁੰਚ ਗਏ ਆਪਾਂ ਬਿੰਬਾਲ ਕੇ।
ਲਾਵਾਂ ਹੋਣ ਲੱਗਦਾ, ਲਾਵਾਂ ਹੋਣੀਆਂ ਨਾ।
ਹੋਰ ਹੁੰਦੀਆਂ ਕਿਸੇ ਦੀ। ਲਓ ਜੀ, ਆਪਾਂ ਪਿੰਡ ਆ ਗੁਰਦੁਆਰੇ।
ਹੋਰ ਆ।
ਹਰੀ ਮੰਨ ਚਾਹੇ ਨਾ ਮੰਨ, ਉਹ ਉਧਰਲੇ ਗੁਰਦੁਆਰੇ ਹੋ ਸਕਦੇ।
ਆਲੇ ਵੀਡੀਓ ਕਰਕੇ।
ਚਲੋ ਜੀ, ਪਹੁੰਚ ਗਏ। ਐਵੇਂ ਸਟੀਅਰਿੰਗ ਘੁਮਾਈ ਜਾਂਦਾ ਲੈ, ਜ਼ੋਰ ਲਾਈ ਜਾਂਦੇ ਆ। ਲਓ ਜੀ,
ਲਾਉਣੀ ਆ, ਚੱਲ ਕੱਢਦੇ ਫੋਨ ਨੂੰ।
ਲੋ ਜੀ ਗਾਇਜ਼, ਆਪਾਂ ਲਾਈਟ ਲੂਟ ਲਾਤੀ ਆ ਤੇ ਉਧਰ ਹਰੀ ਭਾਈ ਹੁਣੀ ਖੜੇ ਆ ਤੇ ਆਪਣੇ ਅੰਦਰ ਲਾਵਾਂ ਹੁੰਦੀਆਂ ਗੁਰਦੁਆਰੇ ਦੇ, ਲਾਵਾਂ ਹੁੰਦੀਆਂ ਆ। ਉਸ ਤੋਂ ਬਾਅਦ ਫਿਰ ਆਪਾਂ ਵਿਆਹ ਵਾਲਿਆਂ ਦੀ ਲਾਵਾਂ ਕਰਾਵਾਂਗੇ, ਵੀਡੀਓ ਬਣਾਵਾਂਗੇ ਨਾਲ ਜਾ ਕੇ ਅੰਦਰ, ਫਿਰ ਆਪਣੀ ਵਾਰੀ ਆ।
ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਜਾਇ, ਦੇਗ ਤੇਗ ਫਤਿਹ ਪੰਥ ਕੀ ਜੀਤ ਬਿਰਦ ਕੀ ਸੈਰ।
ਵੀਡੀਓ ਬਹੁਤ ਵਧੀਆ ਬਣਾਉਂਦਾ ਹਰੀ ਫੋਟੋਗ੍ਰਾਫਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਜੇ ਕਿਸੇ ਨੇ ਵੀਡੀਓ ਵਿਆਹ ਸ਼ਾਦੀ ਦਾ ਪ੍ਰੋਗਰਾਮ ਦਾ ਕੋਈ ਵੀ ਕਰਾਉਣਾ ਹੋਵੇ ਤੇ ਹਰੀ ਭਾਈ ਨੂੰ ਸੱਦੋ। ਬਹੁਤ ਵਧੀਆ ਵੀਡੀਓ ਐਡਿਟ ਕਰਦਾ ਇਹ। ਪ੍ਰੀ ਵੈਡਿੰਗ ਲਈ, ਸ਼ੂਟਿੰਗ ਲਈ ਕਿਸੇ ਨੇ ਕਰਾਉਣੀ ਹੋਵੇ ਤੇ ਇਹਨਾਂ ਨੂੰ ਜ਼ਰੂਰ ਸੱਦੋ। ਨਾਲੇ ਪੈਸੇ ਜਾਇਜ਼ ਤੇ ਕੰਮ ਵੀ ਦੇਖਿਓ।